ਢਾਡੀ ਕਲਾ ਦੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਨੌ ਲੋਕ ਵਾਰਾਂ ਦੀਆਂ ਧੁਨੀਆਂ ਦੇ ਵਿੱਚੋਂ ਸਿਕੰਦਰ ਬਿਰਾਹਿਮ ਦੀ ਧੁਨੀ ਬਾਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 508 ਦੇ ਉੱਤੇ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਰਚਿਤ ਗੂਜਰੀ ਕੀ ਵਾਰ ਨੂੰ ਸੰਪਾਦਿਤ ਕੀਤਾ ਗਿਆ ਹੈ। ਇਸ ਵਾਰ ਦਾ ਸਿਰਲੇਖ ਹੈ ਗੂਜਰੀ ਕੀ ਵਾਰ, ਮਹੱਲਾ ਤੀਜਾ, ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ। ਆਓ ਗੱਲ ਕਰੀਏ ਸਿਕੰਦਰ ਅਤੇ ਬਿਰਾਹਿਮ ਕੌਣ ਸਨ। ਇੱਕ ਪਰਿਵਾਰ ਦੇ ਅੰਦਰ ਦੋ ਜਗੀਰਦਾਰ ਸਨ, ਜੋ ਆਪਸ ਦੇ ਵਿੱਚ ਸ਼ਰੀਕੇ ਦੇ ਤੌਰ ਤੇ ਭਰਾ ਲੱਗਦੇ ਸਨ। ਇੱਕ ਦਾ ਨਾਂ ਸਿਕੰਦਰ ਸੀ ਅਤੇ ਦੂਜੇ ਦਾ ਨਾਂ ਇਬਰਾਹਿਮ ਸੀ। ਗੂਜਰੀ ਕੀ ਵਾਰ ਦੇ ਸਿਰਲੇਖ ਦੇ ਅੰਦਰ ਇਬਰਾਹਿਮ ਨੂੰ ਬਿਰਾਹਿਮ ਕਰਕੇ ਲਿਖਿਆ ਗਿਆ ਹੈ। ਸਿਕੰਦਰ ਬੜਾ ਹੀ ਭਲਾ ਪੁਰਸ਼ ਸੀ, ਜਦ ਕਿ ਇਬਰਾਹਿਮ ਐਸ਼ ਪ੍ਰਸਤੀ ਦੇ ਅੰਦਰ ਜੀਵਨ ਜਿਉਣ ਵਾਲਾ ਜਗੀਰਦਾਰ ਸੀ। ਇੱਕ ਵਾਰ ਇਬਰਾਹਿਮ ਨੇ ਕਿਸੇ ਬ੍ਰਾਹਮਣ ਦੀ ਸੱਜ ਵਿਆਹੀ ਪਤਨੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਦੀ ਮਨ ਦੇ ਅੰਦਰ ਧਾਰ ਲਈ। ਇਬਰਾਹਿਮ ਬ੍ਰਾਹਮਣ ਦੀ ਪਤਨੀ ਨੂੰ ਜ਼ਬਰਦਸਤੀ ਚੁੱਕ ਕੇ ਆਪਣੇ ਘਰ ਲੈ ਆਇਆ। ਇਹ ਸਾਰੀ ਗੱਲ ਬ੍ਰਾਹਮਣ ਨੇ ਸਿਕੰਦਰ ਨੂੰ ਜਾ ਕੇ ਦੱਸੀ ਅਤੇ ਉਸ ਨੂੰ ਆਪਣੀ ਸਹਾਇਤਾ ਦੇ ਲਈ ਤਰਲਾ ਪਾਇਆ। ਸਿਕੰਦਰ ਨੇ ਬਿਨਾਂ ਕਿਸੇ ਦੇਰੀ ਤੋਂ ਆਪਣੇ ਬਾਹੂਬਲ ਦੇ ਨਾਲ ਬ੍ਰਾਹਮਣ ਦੀ ਪਤਨੀ ਨੂੰ ਇਬਰਾਹਿਮ ਦੇ ਕਬਜ਼ੇ ਵਿੱਚੋਂ ਛੁਡਵਾਇਆ ਅਤੇ ਇਬਰਾਹਿਮ ਨੂੰ ਚੰਗਾ ਸਬਕ ਸਿਖਾਇਆ। ਇਬਰਾਹਿਮ ਨੇ ਆਪਣੇ ਕੀਤੇ ਦੀ ਮੁਆਫੀ ਸਿਕੰਦਰ ਅਤੇ ਬ੍ਰਾਹਮਣ ਦੇ ਕੋਲੋਂ ਮੰਗੀ ਅਤੇ ਅੱਗੇ ਵਾਸਤੇ ਕਦੇ ਵੀ ਇਹੋ ਜਿਹਾ ਕੰਮ ਕਰਨ ਤੋਂ ਤੌਬਾ ਕੀਤੀ। ਸਿਕੰਦਰ ਦੀ ਬਹਾਦਰੀ ਦਾ ਜੱਸ ਉਸ ਸਮੇਂ ਦੇ ਢਾਡੀਆਂ ਨੇ ਇੱਕ ਪੌੜੀ ਦੇ ਰੂਪ ਦੇ ਅੰਦਰ ਗਾਇਆ, ਜਿਸ ਦੇ ਬੋਲ ਇਸ ਪ੍ਰਕਾਰ ਹਨ।
ਪਾਪੀ ਖਾਨ ਬਿਰਾਮ ਪਰ ਚੜ੍ਹਿਆ ਸਿਕੰਦਰ, ਭੇੜ ਦੁਹਾਂ ਦਾ ਮੱਚਿਆ ਬੜ ਰਣ ਦੇ ਅੰਦਰ। ਫੜਿਆ ਖਾਨ ਬਿਰਾਮ ਨੂੰ ਕਰ ਵੱਡ ਅਡੰਬਰ, ਬੱਧਾ ਸੰਗਲ ਪਾਏ ਕੈ ਜਣੂ ਕੀਲੇ ਬੰਦਰ। ਆਪਣਾ ਹੁਕਮ ਮਨਾਏ ਕੈ ਛੱਡਿਆ ਜੱਗ ਅੰਦਰ। ਸੋ ਇਹ ਸੀ ਸਿਕੰਦਰ ਅਤੇ ਬਿਰਾਹਿਮ ਦੀ ਵਾਰ, ਜਿਸ ਦੀ ਧੁਨੀ ਦੇ ਉੱਤੇ ਗੂਜਰੀ ਕੀ ਵਾਰ ਨੂੰ ਗਾਉਣ ਦਾ ਆਦੇਸ਼ ਦਿੱਤਾ ਗਿਆ ਹੈ। ਅੱਜ ਦੇ ਭਾਗ ਦੇ ਅੰਦਰ ਇੱਥੇ ਹੀ ਸਮਾਪਤੀ ਹੈ। ਅਗਲੇ ਭਾਗ ਦੇ ਅੰਦਰ ਹੋਰ ਨਵੀਂ ਜਾਣਕਾਰੀ ਲੈ ਕੇ ਆਪ ਜੀਆਂ ਦੇ ਰੂਬਰੂ ਹੋਵਾਂਗੇ। ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਆਪ ਜੀਆਂ ਨੂੰ ਢਾਡੀ ਕਲਾ ਦੇ ਨਾਲ ਸੰਬੰਧਿਤ ਜਾਣਕਾਰੀ ਕਿਵੇਂ ਲੱਗੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।